ਅੱਜ ਪਟਿਆਲਾ ਦੇ SSP ਦੀ ਜਿਹੜੀ ਇੱਕ ਵਾਇਰਲ ਕਾਨਫਰੰਸ ਕਾਲ ਹੈ, ਜਿੱਥੇ ਉਹ ਸਿੱਧੇ ਦਿਸ਼ਾ ਨਿਰਦੇਸ਼ ਆਪਣੇ ਅਫਸਰਾਂ ਨੂੰ ਦੇ ਰਹੇ ਸੀ ਕਿ ਕਿਸ ਤਰੀਕੇ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੌਰਾਨ ਉਹਨਾਂ ਦੇ ਘਰੋਂ ਚੱਕਣਾ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ, ਉਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਲਈ ਆਇਆ। ਤੇ ਕੋਰਟ ਨੇ ਅੱਜ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਸੀ, ਰਾਜਕਮਲ ਚੌਧਰੀ ਸਾਹਿਬ, ਉਹਨਾਂ ਦੇ ਵਕੀਲ ਸਾਹਿਬ ਨੂੰ ਪੁੱਛਿਆ ਕਿ ਜਿਹੜਾ 10 ਦਸੰਬਰ 2025 ਦਾ ਇਸ ਕੋਰਟ ਦਾ ਆਰਡਰ ਸੀ, ਜਿਹਦੇ 'ਚ ਐਕਸਪੈਕਟ ਕੀਤਾ ਗਿਆ ਸੀ ਕਿ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਪ੍ਰਭਾਵ ਨੀਚੇ ਨਹੀਂ, ਉਹਦੇ 'ਚ ਹੁਣ ਤੱਕ ਸਟੇਟ ਕਮਿਸ਼ਨ ਨੇ ਕੀ ਕੀਤਾ? ਔਰ ਦੂਸਰੇ ਪਾਸੇ ਕੋਰਟ ਨੇ ਸਪੈਸੀਫਿਕਲੀ ਸਟੇਟ ਕਮਿਸ਼ਨ ਨੂੰ ਪੁੱਛਿਆ ਕਿ ਇਹਦੀ ਜਾਂਚ ਕਿੱਥੇ ਤੱਕ ਗਈ? ਤਾਂ ਸਟੇਟ ਕਮਿਸ਼ਨ ਦੇ ਵਕੀਲ ਸਾਹਿਬ ਨੇ ਕੋਰਟ 'ਚ ਜਵਾਬ ਦਿੱਤਾ ਕਿ ਜੀ ਇਹ ਓਰੀਜਨਲ ਸੋਰਸ ਨਹੀਂ ਦੇ ਰਹੇ। ਤਾਂ ਅਸੀਂ ਕੋਰਟ ਨੂੰ ਇਹ ਦੱਸਿਆ ਕਿ ਜੋ ਸਾਡੇ ਕੋਲ ਮਟੀਰੀਅਲ ਅਵੇਲੇਬਲ ਔਨ ਰਿਕਾਰਡ ਹੈ, ਕਿਉਂਕਿ ਜੋ PIL ਦੇ ਵਿੱਚ ਪੈਨ ਡਰਾਈਵ ਲੱਗੀ ਹੈ, ਉਹੀ ਪੈਨ ਡਰਾਈਵ ਪੁਲਿਸ ਨੂੰ ਦਿੱਤੀ ਹੈ, ਤੇ ਇਹ ਜਿਹੜੀ ਆਡੀਓ ਕਾਲ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੈ, ਤੇ ਹਲੇ ਤੱਕ ਇਨਵੈਸਟੀਗੇਟਿੰਗ ਏਜੰਸੀ ਇੱਕ ਪਾਸੜ ਜਾਂਚ ਕਰ ਰਹੀ ਹੈ। ਮਤਲਬ ਬਤੌਰ ਵਕੀਲ ਦੇ ਮੈਨੂੰ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹ ਚੀਜ਼ ਪੁੱਛੀ ਜਾ ਰਹੀ ਹੈ ਕਿ ਓਰੀਜਨਲ ਸੋਰਸ ਕੀ ਹੈ, ਪਰ ਜਿਹੜੇ ਪੁਲਿਸ ਅਫਸਰ ਨੇ, ਨਾ ਤਾਂ ਉਹਨਾਂ ਦਾ ਕੋਈ ਹਲੇ ਵੌਇਸ ਸੈਂਪਲ ਲਿਆ, ਨਾ ਕੋਈ ਉਹਨਾਂ ਦੇ ਜਿਹੜੇ ਮੋਬਾਈਲ ਨੇ ਉਹ ਕਨਫਿਸਕੇਟ ਕੀਤੇ ਨੇ। ਤੇ ਦੂਸਰੇ ਪਾਸੇ ਇਹੀ ਜਿਹੜੀ ਪੰਜਾਬ ਪੁਲਿਸ ਹੈ, ਜਿਹੜੀ ਇਸ ਕੇਸ 'ਚ ਓਰੀਜਨਲ ਸੋਰਸ ਮੰਗ ਰਹੀ ਹੈ, ਇਹਨੇ ਦਿੱਲੀ ਵਿਧਾਨ ਸਭਾ 'ਚ ਆਤਿਸ਼ੀ ਨੇ ਜੋ ਗੁਰੂ ਸਾਹਿਬਾਨਾਂ ਬਾਰੇ ਬੋਲਿਆ, ਉਹਨਾਂ ਨੂੰ ਬਚਾਉਣ ਦੇ ਲਈ ਬਿਨਾਂ ਦਿੱਲੀ ਵਿਧਾਨ ਸਭਾ ਤੋਂ ਓਰੀਜਨਲ ਸੋਰਸ ਲਏ ਆਪਣੇ ਆਪ ਹੀ ਇਨਵੈਸਟੀਗੇਸ਼ਨ ਵੀ ਕਰਤੀ ਫੋਰੈਂਸਿਕ ਸਾਇੰਸ ਲੈਬੋਰਟਰੀ ਨੇ। ਤਾਂ ਇਹ ਦਿਖਾਉਂਦਾ ਹੈ ਕਿ ਜਿੱਥੇ ਆਪਣੇ ਬੰਦਿਆਂ ਨੂੰ ਬਚਾਉਣਾ ਹੈ, ਉੱਥੇ ਕੋਈ ਰੂਲ ਕਾਨੂੰਨ ਫੋਲੋ ਨਹੀਂ ਹੁੰਦਾ। ਉਰੇ SSP ਨੂੰ ਬਚਾਉਣਾ ਹੈ ਤਾਂ ਓਰੀਜਨਲ ਸੋਰਸ ਲੈ ਲਓ, ਉੱਥੇ ਆਤਿਸ਼ੀ ਨੂੰ ਬਚਾਉਣਾ ਸੀ, ਉੱਥੇ ਓਰੀਜਨਲ ਸੋਰਸ ਦੀ ਲੋੜ ਹੀ ਨਹੀਂ, ਜਿਹਦੇ ਕਰਕੇ ਦਿੱਲੀ ਵਿਧਾਨ ਸਭਾ ਨੇ DGP ਸਾਹਿਬ ਨੂੰ ਪ੍ਰਿਵਿਲੇਜ ਮੋਸ਼ਨ ਵੀ ਜਾਰੀ ਕੀਤਾ ਹੈ, ਜਵਾਬ ਦੇਣਾ। ਸੋ ਹੁਣ ਇਹ ਸਾਰੇ ਕਾਸੇ ਦੀ ਜਿਹੜੀ ਸੁਣਵਾਈ ਹੈ, ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਫਸਟ ਵੀਕ ਆਫ ਫੈਬਰੂਅਰੀ ਚ ਲਗਾਈ ਹੈ ਤੇ 3 ਹਫ਼ਤਿਆਂ ਦੇ ਅੰਦਰ ਪੰਜਾਬ ਦੀ ਸਰਕਾਰ ਨੂੰ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਕੋਰਟ ਨੂੰ ਦੱਸਣਾ ਹੈ ਕਿ ਇਹਦੀ ਜਾਂਚ ਦੇ ਵਿੱਚ ਹੁਣ ਤੱਕ ਕੀ ਹੋਇਆ।